ਹਾਈਟ ਤੁਸੀਂ 7 ਫੁੱਟ ਦੇ ਲਾਗੇ ਤੱਕ ਇਹਦੀ ਹਾਈਟ ਆ।
ਹਾਂਜੀ।
ਇਹ ਆਪਾਂ 250 ਰੁਪਏ ਦੇ ਵਿੱਚ ਦਿੰਦੇ ਆ। ਇਹ ਅਮਰਪਾਲੀ ਵੈਰਾਈਟੀ ਆ। ਇਹਦੇ ਵਿੱਚ ਹੀ ਆਪਣੇ ਕੋਲੇ ਤਿੰਨ ਕੁਆਲਿਟੀਆਂ ਮਿਲ ਜਾਣਗੀਆਂ, ਜਿਵੇਂ ਇੱਕ ਆਹ ਬੂਟੇ ਤੁਸੀਂ ਪਏ ਆ ਦੇਖ ਸਕਦੇ ਆ।
ਠੀਕ ਹੈ ਜੀ। ਹੂੰ। ਹਾਂਜੀ।
ਇਹ 500 ਸਾਡੇ ਫਲਦਾਰ ਬੂਟਿਆਂ ਦਾ ਕੰਮ ਹੁੰਦਾ ਨਾ, ਇਹ ਹੁੰਦਾਗਾ ਸ਼ੌਂਕ ਵਾਲੇ ਬੰਦੇ ਦਾ।
ਜੀ।
ਇਹ ਪਹਿਲੇ 2 ਸਾਲ ਆਪਾਂ ਨੂੰ ਬੂਟੇ ਨੂੰ ਦੇਣੇ ਪੈਣਗੇ, ਫਿਰ ਬੂਟਾ ਸਹੀ ਚੱਲੂਗਾ।
ਹੂੰ।
ਜੇ 2 ਸਾਲ ਆਪਣਾ ਬੂਟਾ ਸਹੀ ਕੱਢ ਗਿਆ ਫੇਰ ਮਰਦਾ ਨਹੀਂ।
ਜੀ।
ਤੇ ਨਾ ਆਪਣੇ ਘਰਾਂ ਦੇ ਵਿੱਚ ਇਹੀ ਸ਼ਡਿਊਲ ਹੁੰਦਾ ਵੀ ਟੂਟੀ ਆ ਗਈ ਪਾਣੀ ਲਾ ਦਿਓ।
ਹੂੰ।
ਜਦੋਂ ਟੂਟੀ ਆ ਗਈ ਆਪਣਾ ਇਹ ਨਹੀਂ ਹੁੰਦਾ ਵੀ ਆਪਾਂ ਉਹਨੂੰ ਪਾਣੀ ਲਾਉਣਾ ਹੀ ਲਾਉਣਾ। ਆਪਾਂ ਨੂੰ ਜ਼ਮੀਨ ਦੇਖੋ ਆਪਣੀ ਕਿਹੋ ਜਿਹੀ ਆ। ਜੇ ਜ਼ਮੀਨ ਪਾਣੀ ਮੰਗਦੀ ਆ ਤਾਂ ਬੂਟੇ ਨੂੰ ਪਾਣੀ ਲਾਓ, ਜੇ ਨਹੀਂ ਮੰਗਦੀ ਫਿਰ ਆਪਾਂ ਨੂੰ ਪਾਣੀ ਲਾਉਣਾ ਨਹੀਂ ਚਾਹੀਦਾ।
ਠੀਕ ਹੈ ਜੀ।
ਜਦੋਂ ਆਪਾਂ ਪਾਣੀ ਲਾ ਲਾ ਕੇ ਤਕਰੀਬਨ ਬੂਟੇ ਆਪਣੇ ਖਰਾਬ ਹੁੰਦੇ ਆ। ਕੁਛ ਕੁਦਰਤ ਦੇ ਹੱਸ ਵਸ ਵੀ ਹੁੰਦਾ, ਕਿਉਂਕਿ ਜਿਵੇਂ ਐਤਕੀ ਦੇਖਿਆ ਹੋਊਗਾ ਤੁਸੀਂ ਬਾਈ।
ਹੂੰ। Young farmer ਚੈਨਲ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਅੱਜ ਤੁਹਾਡੇ ਲਈ ਬਹੁਤ ਹੀ ਵਧੀਆ ਜਾਣਕਾਰੀ ਵਾਲੀ ਵੀਡੀਓ ਲੈ ਕੇ ਆਏ ਆ। ਆਪਾਂ ਆਏ ਆ HMR nursery, ਪਿੰਡ ਕੌਣੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਬਾਈ ਹੋਰਾਂ ਦੇ ਕੋਲ, ਜਿਹੜੇ ਕਿ ਬਹੁਤ ਹੀ ਮਸ਼ਹੂਰ ਨੇ ਸੋਸ਼ਲ ਮੀਡੀਆ ਤੇ। ਇਹਨਾਂ ਦੀਆਂ ਤੁਸੀਂ ਵੀਡੀਓ ਦੇਖਦੇ ਰਹਿੰਦੇ ਹੋਵੋਗੇ। ਬਹੁਤ ਹੀ ਸੋਹਣੀ ਜਾਣਕਾਰੀ ਹੈ ਜਿਹੜੀ ਲੋਕਾਂ ਤੱਕ ਇਹ ਲੈ ਕੇ ਆਉਂਦੇ ਨੇ। ਆਜੋ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਹਾਂ, ਕਿਵੇਂ ਇਸ ਨਰਸਰੀ ਦੀ ਸ਼ੁਰੂਆਤ ਕੀਤੀ ਤੇ ਕੀ ਕੀ ਇੱਥੇ ਤਿਆਰ ਕਰਦੇ ਨੇ, ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ, ਜੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਆਜੋ ਬਾਈ ਦਾ ਸਵਾਗਤ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਬਾਈ?
ਹੋਰ ਬਾਈ ਠੀਕ ਠਾਕ ਹੋ?
ਵਧੀਆ ਜੀ ਵਧੀਆ।
ਕਿਵੇਂ ਚੱਲ ਰਿਹਾ ਬਾਈ ਕੰਮਕਾਰ?
ਕੰਮ ਹੀ ਵਾਹਿਗੁਰੂ ਦੀ ਕਿਰਪਾ ਬਹੁਤ ਜ਼ਿਆਦਾ ਵਧੀਆ ਹੈਗਾ।
ਹਾਂਜੀ।
ਤੇ ਜਿਵੇਂ ਪਹਿਲਾਂ ਸ਼ੁਰੂ ਕੀਤਾ ਸੀਗਾ, ਜਿਵੇਂ ਜਿਵੇਂ ਬੰਦਾ ਫਿਰ ਮਿਹਨਤ ਕਰਦਾ ਤੇ ਫਿਰ ਸਫਲਤਾ ਮਿਲਦੀ ਹੈ।
ਹੂੰ।
ਤੇ ਅੱਜ ਦੇ ਟਾਈਮ ਦੇ ਵਿੱਚ ਆਪਾਂ ਬਹੁਤ ਵਧੀਆ ਜਿਹੜਾ ਆਪਣਾ ਸੇਲ ਬਹੁਤ ਵਧੀਆ ਹੁੰਦੀ ਹੈ ਤੇ ਕੰਮ ਆਪਣਾ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਚੰਗਾ।
ਠੀਕ ਹੈ ਜੀ।
ਜਿਵੇਂ ਬਾਈ ਰਣਧੀਰ ਆ, ਤੇ ਅਸੀਂ ਸ਼ੁਰੂ ਤੋਂ ਹੀ ਇਕੱਠੇ ਪੜ੍ਹੇ ਆ।
ਹਾਂਜੀ।
ਤੇ ਵੀ ਜਿਵੇਂ ਨਰਸਰੀ ਵਾਲੇ ਕੇ ਯੂਕੇ ਤੋਂ ਇਕੱਠੇ ਪੜ੍ਹੇ ਸੀਗੇ, ਫਿਰ ਅਸੀਂ ਇਕੱਠਿਆਂ ਨੇ ਉਹ ਘਰਾਂ ਚੋਂ ਹੀ ਆਉਂ ਵੈਸੇ ਅਸੀਂ, ਤੇ ਮੋਹ ਪਿਆਰ ਬਹੁਤ ਵਧੀਆ ਸਾਡਾ।
ਜੀ ਬਾਈ। ਹਾਂਜੀ।
ਤੇ ਅਸੀਂ ਫਿਰ ਇਕੱਠਿਆਂ ਨੇ ਕੰਮ ਜਿਹੜਾ ਸ਼ੁਰੂ ਕੀਤਾ ਤੇ ਸਾਂਝਗਿਰੀ ਹੈ ਸਾਡੀ ਦੋਵਾਂ ਦੀ।
ਹਾਂਜੀ।
ਤੇ ਚੈਨਲ ਜਿਹੜਾ ਹੈਗਾ ਉਹ ਮੈਂ ਚਲਾਉਣਾ ਹੁੰਦਾ ਗਾ ਵੀ ਸੋਸ਼ਲ ਮੀਡੀਆ, ਕਿਉਂਕਿ ਜਿਹੜਾ ਜ਼ਮਾਨਾ ਹੈਗਾ ਅੱਜ ਸੋਸ਼ਲ ਮੀਡੀਆ ਦਾ, ਜੇ ਆਪਾਂ ਸੋਸ਼ਲ ਮੀਡੀਆ ਨਾ ਚਲਾਵਾਂਗੇ ਫਿਰ ਲੋਕਾਂ ਤੱਕ ਪਹੁੰਚ ਨਹੀਂ ਕਰ ਸਕਦੇ।
ਹੂੰ।
ਤੇ ਸੋਸ਼ਲ ਮੀਡੀਆ ਰਾਹੀਂ ਅਸੀਂ ਫਿਰ ਲੋਕਾਂ ਤੱਕ ਸਾਡੀ ਬਹੁਤ ਵਧੀਆ ਪਹੁੰਚ ਆ, ਤੇ ਫਿਰ ਲੋਕਾਂ ਨੂੰ ਚੰਗੀ ਚੀਜ਼ ਦੇਵਾਂਗੇ ਤੇ ਫਿਰ ਲੋਕਾਂ ਨੇ ਆਉਣਾ ਹੀ ਹੈ।
ਜੀ। ਜੀ। ਦੋਸਤੋ, ਬਾਈ ਹੋਰੀ ਸੋਸ਼ਲ ਮੀਡੀਆ ਦੇ ਜਿੰਨੇ ਵੀ ਅਕਾਊਂਟ ਹੈਗੇ ਨੇ ਉੱਥੇ ਐਕਟਿਵ ਨੇ, ਤੇ ਇਹਨਾਂ ਦਾ ਜਿਹੜਾ ਚੈਨਲ ਹੈਗਾ ਚੰਗੀ ਸੋਚ ਚੰਗੀ ਖੇਤੀ, ਫੋਲੋ ਜ਼ਰੂਰ ਕਰਿਓ, ਸਬਸਕ੍ਰਾਈਬ ਕਰਿਓ। ਬਹੁਤ ਵਧੀਆ ਜਾਣਕਾਰੀ ਬਾਈ ਹੋਰੀ ਦਿੰਦੇ ਨੇ। ਤੇ ਆਜੋ ਹੁਣ ਆਪਾਂ ਨਰਸਰੀ ਦਾ ਗੇੜਾ ਦਿੰਨੇ ਆ। ਬਾਈ ਕੀ ਕੀ ਹੁੰਦਾ ਆਪਣੇ ਕੋਲੇ ਫਰੂਟ ਦੇ ਵਿੱਚ ਹਨਾ, ਜਿਵੇਂ ਤੁਸੀਂ ਵੀਡੀਓ ਪਾਉਂਦੇ ਰਹਿੰਦੇ ਹੋ, ਸਾਰੀਆਂ ਵੈਰਾਈਟੀਆਂ ਬਾਰੇ ਦੱਸਿਓ ਸ਼ੁਰੂਆਤ ਤੋਂ ਲੈ ਕੇ ਵੀ ਕੀ ਕੀ ਤੁਹਾਡੇ ਕੋਲੇ ਹੁੰਦਾ ਫਰੂਟ ਪਲਾਂਟ ਦੇ ਵਿੱਚ।
ਹਾਂਜੀ, ਆਪਣੇ ਕੋਲੇ ਇਸ ਟਾਈਮ ਤੇ ਹੁਣ ਜੇ ਆਪਾਂ ਹੁਣ ਦੀ ਗੱਲਬਾਤ ਕਰੀਏ ਤਾਂ ਇਦੋਂ ਹੁਣ ਜਿਵੇਂ ਫਲਦਾਰ ਬੂਟਿਆਂ ਦੀ ਨਰਸਰੀ ਆਪਣੇ ਕੋਲ, ਜਿਵੇਂ ਤੁਸੀਂ ਆ ਦੇਖ ਹੀ ਸਕਦੇ ਹੋ, ਇਹਦੇ 'ਚ ਆਪਣੇ ਕੋਲ ਜਿਹੜੇ ਫਲਦਾਰ ਬੂਟੇ ਹੁੰਦੇ ਆ ਉਹ ਜਿਹੜੇ ਸੀਜ਼ਨਲ ਬੂਟੇ ਜਿਹੜੇ ਮੌਸਮ ਦੇ ਆਪਣੇ ਵਧੀਆ ਚੱਲਦੇ ਆ ਪੰਜਾਬ ਦੇ ਵਿੱਚ, ਉਹ ਬੂਟੇ ਹੁੰਦੇ ਆ।
ਹਾਂਜੀ। ਹਾਂਜੀ।
ਉਹਨਾਂ ਦੀ ਆਪਣੀ ਫਲ ਦੀ ਗਰੰਟੀ ਹੁੰਦੀ ਆ ਤੇ ਇੱਕ ਨੰਬਰ ਕੁਆਲਿਟੀ ਦੇ ਬੂਟੇ ਹੁੰਦੇ ਆ। ਉਹਨਾਂ ਦਾ ਰੇਟ ਅਲੱਗ-ਅਲੱਗ ਹਾਈਟ ਦੇ ਹਿਸਾਬ ਨਾਲ, ਥੈਲੀ ਦੇ ਹਿਸਾਬ ਨਾਲ, ਕੁਆਲਿਟੀ ਦੇ ਹਿਸਾਬ ਨਾਲ ਰੇਟ ਹੁੰਦਾ ਗਾ।
ਤੇ ਰੇਟ ਵੀ ਆਪਣਾ ਤਕਰੀਬਨ ਜਾਇਜ਼ ਹੀ ਹੈਗਾ ਆਪਣਾ ਵੀ, ਕਿਉਂਕਿ ਅਸੀਂ ਵੀ ਕਿਸਾਨ ਆ ਤੇ ਅੱਗੋਂ ਵੀ ਸਾਡੇ ਤੋਂ ਕਿਸਾਨ ਹੀ ਲੈ ਕੇ ਜਾਂਦੇ। ਤੇ ਜੇ ਆਪਾਂ ਰੇਟ ਉਹਨਾਂ ਨੂੰ ਵੱਧ ਲਾਵਾਂਗੇ ਫਿਰ ਉਹਨਾਂ ਨੂੰ ਵੀ ਸਹੀ ਨਹੀਂ ਲੱਗਦਾ ਹੈਗਾ।
ਜੀ।
ਤੇ ਰੇਟ ਆਪਣਾ ਜਾਇਜ਼ ਆ ਤੇ ਤਾਂ ਹੀ ਆਪਣੇ ਕੋਲੇ ਗਾਹਕ ਵਾਹਿਗੁਰੂ ਦੀ ਕਿਰਪਾ ਨਾਲ। ਤੇ ਨਾਲ
ਬਾਈ ਫਰੂਟ ਪਲਾਂਟ ਦਿਖਾ ਦਿਓ ਜਿਹੜੇ ਜਿਹੜੇ ਮੇਨ ਤੁਸੀਂ ਜ਼ਿਆਦਾ ਸੇਲ ਕਰਦੇ ਹੋ ਹਨਾ, ਕਿਹੜੀਆਂ ਕਿਹੜੀਆਂ ਵੈਰਾਈਟੀਆਂ ਹੁੰਦੀਆਂ ਨੇ?
ਜਿਵੇਂ ਆਪਣੇ ਕੋਲ ਅੰਬ ਦੇ ਵਿੱਚ ਹੀ ਜੇ ਤੁਸੀਂ ਕਹੋ ਤਾਂ ਅੰਬ ਦੇ ਵਿੱਚ ਆਪਣੇ ਕੋਲੇ 8-9 ਵੈਰਾਈਟੀਆਂ ਹੈਗੀਆਂ।
ਹਾਂਜੀ।
ਤੇ ਜਿਵੇਂ ਆ ਤੁਸੀਂ ਆਹ ਅੰਬ ਦਾ ਬੂਟਾ ਦੇਖ ਸਕਦੇ ਹੋ, ਇਹਦੀ ਹਾਈਟ ਤੁਸੀਂ 7 ਫੁੱਟ ਦੇ ਲਾਗੇ ਤੱਕ ਇਹਦੀ ਹਾਈਟ ਆ।
ਹਾਂਜੀ।
ਇਹ ਆਪਾਂ 250 ਰੁਪਏ ਦੇ ਵਿੱਚ ਦਿੰਦੇ ਆ। ਇਹ ਅਮਰਪਾਲੀ ਵੈਰਾਈਟੀ ਆ। ਇਹਦੇ ਵਿੱਚ ਹੀ ਆਪਣੇ ਕੋਲੇ 3 ਕੁਆਲਟੀਆਂ ਮਿਲ ਜਾਣਗੀਆਂ।
ਠੀਕ ਹੈ ਜੀ।
ਜਿਵੇਂ ਇੱਕ ਆਹ ਬੂਟੇ ਤੁਸੀਂ ਪਏ ਆ ਦੇਖ ਸਕਦੇ ਆ, ਇਹ 500 550 ਦੀ ਰੇਂਜ 'ਚ ਆ ਜੀ।
ਹੂੰ। ਹਾਂਜੀ।
ਤੇ ਆਹ ਦੋ ਬੂਟੇ ਜਿਹੜੇ ਆਹ ਪਏ ਆ, ਇਹ ਥੋੜੇ ਇਦੋਂ ਵੱਧ ਰੇਟ ਵਾਲੇ।
ਹਾਂਜੀ।
ਇਹਦੇ 'ਚ ਆਪਣੇ ਕੋਲੇ ਜਿਵੇਂ ਇਹ ਅੰਬ ਦਾ ਅਮਰਪਾਲੀ ਹੋ ਗਿਆ, ਤੇ ਆਹ ਤੁਸੀਂ ਜਿਹੜਾ ਅੰਬ ਦੇਖ ਰਹੇ ਹੋਗੇ ਉਹ ਇਹਨੂੰ ਸਵਰਨ ਰੇਖਾ ਕਹਿੰਦੇ ਆ, ਇਹਨੂੰ ਕੇਸਰ ਅੰਬ ਵੀ ਕਹਿ ਦਿੰਦੇ ਆ।
ਹਾਂਜੀ। ਹਾਂਜੀ।
ਤੇ ਇਹ ਜਿਹੜਾ ਅੰਬ ਆ ਇਹ ਥਾਈ ਮੈਂਗੋ ਆ, ਜਿਵੇਂ ਥਾਈ ਆਲ ਟਾਈਮ ਕਹਿੰਦੇ ਆ ਇਹਨੂੰ, ਇਹ ਉਹ ਹੈਗਾ।
ਠੀਕ ਹੈ ਜੀ।
ਤੇ ਹਾਂ, ਫਲ ਜਿਵੇਂ ਜ਼ਿਆਦੇ ਤਾਂ ਉਹਦਾ ਆਪਣਾ ਅਲਫਾਂਜ਼ੋ ਵੈਰਾਈਟੀ ਆ, ਉਹਦਾ ਵੀ ਬਹੁਤ ਵਧੀਆ।
ਇਹਦਾ ਫਲ ਕਾਫੀ ਮਹਿੰਗਾ ਹੁੰਦਾ ਹਨਾ? ਹਾਂਜੀ।
ਪਰ ਆਪਣੇ ਜੇ ਮੌਸਮ ਦੇ ਵਿੱਚ ਆਪਾਂ ਜੇ ਗੱਲਬਾਤ ਕਰੀਏ ਸੌਖੇ ਤਰੀਕੇ ਨਾਲ, ਸਭ ਤੋਂ ਸੌਖੇ ਨਾਲ ਸਵਰਨ ਰੇਖਾ, ਕੇਸਰ ਅੰਬ ਹੋ ਗਿਆ, ਅਮਰਪਾਲੀ ਹੋ ਗਿਆ ਤੇ ਲੰਗੜਾ ਹੋ ਗਿਆ, ਦੁਸ਼ਹਿਰੀ, ਇਹ ਵਧੀਆ ਤਰੀਕੇ ਨਾਲ ਚੱਲ ਪੈਂਦੇ ਹੈਗੇ। ਇਹ ਅੰਬ ਥੋੜਾ ਜਿਹਾ ਆਪਣੇ ਚਲਾਉਣਾ ਥੋੜਾ ਜਿਹਾ ਔਖਾ ਹੈਗਾ।
ਹਾਂਜੀ।
ਤੇ ਇਹ ਜਿਹੜਾ ਫਲਦਾਰ ਬੂਟਿਆਂ ਦਾ ਕੰਮ ਹੁੰਦਾ ਨਾ, ਇਹ ਹੁੰਦਾ ਗਾ ਸ਼ੌਂਕ ਵਾਲੇ ਬੰਦੇ ਦਾ।
ਜੀ।
ਇਹ ਪਹਿਲੇ 2 ਸਾਲ ਆਪਾਂ ਨੂੰ ਬੂਟੇ ਨੂੰ ਦੇਣੇ ਪੈਣਗੇ, ਫਿਰ ਬੂਟਾ ਸਹੀ ਚੱਲੂਗਾ।
ਹੂੰ।
ਜੇ 2 ਸਾਲ ਆਪਣਾ ਬੂਟਾ ਸਹੀ ਕੱਢ ਗਿਆ ਫੇਰ ਮਰਦਾ ਨਹੀਂ।
ਜੀ। ਬਈ ਅੰਬ ਦੀ ਜਿਵੇਂ ਤੁਸੀਂ ਗੱਲ ਕੀਤੀ, ਆਪਣੇ ਔਖਾ ਬਹੁਤ ਹੁੰਦਾ ਹਨਾ, ਜਦੋਂ ਤੁਸੀਂ ਕਿਸੇ ਨੂੰ ਬੂਟਾ ਦਿੰਨੇ ਹੈਗੇ ਹੋ, ਉਹਨੂੰ ਕੀ ਰਿਕਮੈਂਡ ਕਰਦੇ ਹੋ ਵੀ ਜਿਹੜਾ ਲਵਾਈ ਦਾ ਤਰੀਕਾ ਹੈਗਾ ਬੂਟਾ ਲਾਉਣਾ, ਉਸ ਕਿਸ ਢੰਗ ਨਾਲ ਲਾਉਣਾ ਚਾਹੀਦਾ?
ਅਸੀਂ ਜਿਸ ਨੂੰ ਵੀ ਬੂਟਾ ਦਿੰਦੇ ਹਾਂ ਉਹਨੂੰ ਇਹ ਪਹਿਲਾਂ ਇਹ ਗੱਲ ਕਹਿੰਦੇ ਆ ਵੀ ਜਿਹੜੀ ਆਪਾਂ ਜੇ ਤਾਂ ਘਰੇ ਲਾਉਣਾ ਤਾਂ ਆਪਾਂ ਨੂੰ 2 ਫੁੱਟ ਡੂੰਘਾ ਘੱਟੋ ਘੱਟ ਟੋਆ ਪੱਟਣਾ, ਕਿਉਂਕਿ ਵੈਸੇ ਤਾਂ 3 ਫੁੱਟ ਜਿਵੇਂ ਯੂਨੀਵਰਸਿਟੀ 3 ਫੁੱਟ ਕਹਿੰਦੀ ਆ, ਪਰ ਇੰਨਾ ਖੇਚਲ ਕਰਦਾ ਨਹੀਂ ਕੋਈ। 2 ਫੁੱਟ ਡੂੰਘਾ, 2 ਫੁੱਟ ਚੌੜਾ, 2 ਫੁੱਟ ਹੀ ਲੰਮਾ।
ਹੂੰ।
ਉਹਦੇ ਜਿਹੜੀ ਸਾਰੀ ਮਿੱਟੀ ਉਪਜਾਊ ਮਿੱਟੀ ਖੇਤੋਂ ਲਿਆ ਕੇ ਪਾਓ। 6 ਇੰਚ ਮਿੱਟੀ ਉੱਪਰਲੀ ਜਿਹੜੀ ਹੁੰਦੀ ਹੈ ਖੇਤ ਵਾਲੀ ਉਪਜਾਊ ਹੁੰਦੀ ਹੈ, ਉਹਦੇ ਤੁਸੀਂ ਪੌਣ ਵੀ ਮਿਕਸ ਕਰ ਸਕਦੇ ਆ। ਫਿਰ ਜੇ ਹੁਣ ਰੂੜੀ ਨਾ ਪਾਓ, ਜੇ ਰੂੜੀ ਪਾਉਣੀ ਆ ਫਿਰ ਉਹਨੂੰ ਮਿਕਸ ਕਰਕੇ ਤੇ ਹਫ਼ਤਾ ਪਹਿਲਾਂ ਜਦੋਂ ਮਿਕਸ ਕਰ ਲਿਆ ਫਿਰ ਪਾਣੀ ਦਾ ਭਰ ਦਿਓ। ਜਦੋਂ ਹਫ਼ਤੇ ਬਾਅਦ ਬੂਟਾ ਲਾਓ ਜੇ ਰੂੜੀ ਪਾਉਣੀ ਹੈ। ਜੇ ਰੂੜੀ ਤੁਸੀਂ, ਮੈਂ ਤਾਂ ਕਹਿੰਦਾ ਵੀ ਤੁਸੀਂ ਜਿਵੇਂ ਜੇ ਆਪਣੇ ਜਲਦੀ ਹੁੰਦੀ ਹੈ, ਕਿਉਂਕਿ ਹਰੇਕ ਨੂੰ ਐਂ ਹੁੰਦਾ ਵੀ ਬੂਟਾ ਬਸ ਮੈਂ ਲਾ ਦਾਂ, ਆਪਣੇ ਕੋਲ ਸਮਾਂ ਹੀ ਇੰਨਾ ਕੁ ਰਹਿ ਚੁੱਕਿਆ ਹੈਗਾ।
ਠੀਕ। ਹੂੰ।
ਤੇ ਇਹ ਜੇ ਆਪਾਂ ਕਹਿੰਦੇ ਆ ਵੀ ਛੇਤੀ ਲਾਉਣਾ ਤਾਂ ਤੁਸੀਂ ਰੂੜੀ ਨਾ ਪਾਓ, ਵਰਮੀ ਕੰਪੋਸਟ ਗੁੜੂਆਂ ਦੀ ਖਾਦ ਪਾ ਕੇ ਤੇ ਬੂਟਾ ਲਾਓ। ਤੇ ਇੱਕ ਥੋੜਾ ਜਿਹਾ ਫੰਗੀਸਾਈਡ ਦੀ ਉਹ ਵਰਤੋਂ ਕਰੋ।
ਜੀ।
ਇੱਕ ਘਰੇਲੂ ਤੌਰ ਤੇ ਨਾ ਆਪਣੇ ਘਰਾਂ ਦੇ ਵਿੱਚ ਇਹੀ ਸ਼ਡਿਊਲ ਹੁੰਦਾ ਵੀ ਟੂਟੀ ਆ ਗਈ ਪਾਣੀ ਲਾ ਦਿਓ।
ਹੂੰ।
ਜਦੋਂ ਟੂਟੀ ਆ ਗਈ ਆਪਣਾ ਇਹ ਨਹੀਂ ਹੁੰਦਾ ਵੀ ਆਪਾਂ ਉਹਨੂੰ ਪਾਣੀ ਲਾਉਣਾ ਹੀ ਲਾਉਣਾ। ਆਪਾਂ ਨੂੰ ਜ਼ਮੀਨ ਦੇਖੋ ਆਪਣੀ ਕਿਹੋ ਜਿਹੀ ਆ, ਜੇ ਜ਼ਮੀਨ ਪਾਣੀ ਮੰਗਦੀ ਆ ਤਾਂ ਬੂਟੇ ਨੂੰ ਪਾਣੀ ਲਾਓ, ਜੇ ਨਹੀਂ ਮੰਗਦੀ ਫਿਰ ਆਪਾਂ ਨੂੰ ਪਾਣੀ ਲਾਉਣਾ ਨਹੀਂ ਚਾਹੀਦਾ।
ਠੀਕ ਹੈ ਜੀ।
ਜਦੋਂ ਆਪਾਂ ਪਾਣੀ ਲਾ ਲਾ ਕੇ ਤਕਰੀਬਨ ਬੂਟੇ ਆਪਣੇ ਖਰਾਬ ਹੁੰਦੇ ਆ। ਕੁਛ ਕੁਦਰਤ ਦੇ ਹੱਥ ਵੱਸ ਵੀ ਹੁੰਦਾ, ਕਿਉਂਕਿ ਜਿਵੇਂ ਐਤਕੀ ਦੇਖਿਆ ਹੋਊਗਾ ਤੁਸੀਂ ਬਾਈ ਨਿੰਮਾਂ ਤੇ ਕਿੱਕਰਾਂ ਕੁੱਕਰਾਂ ਕਿੰਨੀਆਂ ਸੁੱਕੀਆਂ, ਉਹ ਤਾਂ ਕਿਸੇ ਦੇ ਹੱਥ ਵੱਸ ਹੀ ਨਹੀਂਗਾ।
ਹੂੰ। ਸੁੱਕ ਗਈਆਂ ਬਿਲਕੁਲ।
ਅਸੀਂ ਹੁਣ ਜਿਵੇਂ ਫਲਦਾਰ ਬੂਟਾ ਦਿੰਦੇ ਵੀ ਆ, ਅਸੀਂ ਉਹਨੂੰ ਪਹਿਲੀ ਗੱਲ ਇਹ ਕਹਿੰਦੇ ਆ ਵੀ ਫਲ ਦੀ ਗਰੰਟੀ ਸਾਡੀ, ਸੁੱਕਣ ਦੀ ਤੇਰੀ ਜ਼ਿੰਮੇਵਾਰੀ।
ਹੂੰ।
ਜੇ ਹੁਣ ਮਿਹਨਤ ਹੀ ਨਾ ਕਰੂਗਾ ਕੋਈ ਬੂਟਾ ਲੈ ਜਾਊਗਾ ਤੇ ਫਿਰ ਉਹ ਤਾਂ ਬਈ ਉਹਦੇ ਹੱਥ ਵੱਸ।
ਠੀਕ ਹੈ ਜੀ। ਹਾਂ, ਫਿਰ ਤੁਹਾਡਾ ਕੋਈ ਕਸੂਰ ਨਹੀਂ।
ਹਾਂ,
ਅਮਰੂਦ ਦੇ ਵਿੱਚ ਬਈ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਹੁੰਦੀਆਂ ਆਪਣੇ ਕੋਲ?
ਅਮਰੂਦ ਦੇ ਵਿੱਚ ਜੇ ਅੱਜ ਟਾਈਮ ਦੇ ਵਿੱਚ ਜਿਵੇਂ ਹਿਸਾਰ ਸਫੇਦਾ ਚੱਲੀ ਜਾਂਦਾ ਗਾ, ਫਿਰ ਇਹ ਤੋਂ ਬਾਅਦ ਜਿਵੇਂ ਰੈੱਡ ਡਾਇਮੰਡ ਵੈਰਾਈਟੀ ਆਈ ਆ, ਉਹ ਬਹੁਤ ਵਧੀਆ ਵੈਰਾਈਟੀ ਆ, ਲਾਲ ਰੰਗ ਦਾ ਅਮਰੂਦ ਹੋਊਗਾ ਜੀ ਉਹ, ਵਿੱਚੋਂ ਉਹਦੇ ਦਾਣੇ ਇੱਕ ਜਗ੍ਹਾ ਤੇ ਹੁੰਦੇ ਆ, 4-5 ਦਾਣੇ ਹੁੰਦੇ ਆ, ਤੇ ਉਹਦਾ 300-400 ਗ੍ਰਾਮ ਦਾ ਅਮਰੂਦ ਆਉਂਦਾ ਗਾ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਇਹ ਜਿਹੜਾ ਹਿਸਾਰ ਸਫੇਦਾ, ਇਹਦੇ ਤਾਂ ਬਾਗ ਲੱਗਦੇ ਆ, ਤੁਸੀਂ ਦੇਖੇ ਹੋਣਗੇ।
ਠੀਕ ਹੈ ਜੀ। ਹਾਂਜੀ।
ਤੇ ਇਹ ਬਹੁਤ ਵਧੀਆ ਵੈਰਾਈਟੀ ਆ, ਇਹ ਬੀਜ ਇਹਦਾ ਬਹੁਤ ਨਰਮ ਹੁੰਦਾ ਤੇ ਫਰੂਟ ਜਿਹੜਾ ਤੁਸੀਂ ਬਾਜ਼ਾਰ ਦੇ ਵਿੱਚ ਦੇਖਦੇ ਹੋਗੇ ਬਹੁਤ ਸੋਹਣਾ ਫਰੂਟ ਹੁੰਦਾ ਇਹਦਾ।
ਹਾਂਜੀ। ਇਹ ਬਈ ਸਾਰੇ ਗ੍ਰਾਫਟਡ ਹੀ ਹੁੰਦੇ ਆ ਪਲਾਂਟ ਆਪਣੇ?
ਗ੍ਰਾਫਟਡ, ਹਾਂਜੀ, ਗ੍ਰਾਫਟਡ ਹੀ ਹੁੰਦੇ ਆ ਆਪਣੇ ਕੋਲ ਸਾਰੇ। ਕਈਆਂ ਨੂੰ ਐ ਹੁੰਦਾ ਵੀ ਇਹ ਇਹਦੀ ਨਸਲ ਹੀ ਖਤਮ ਕਰਤੀ, ਇਹ ਗ੍ਰਾਫਟਡ ਥੱਲੇ ਬਸ ਇਹਨੂੰ ਉੱਤੋਂ ਜਿਵੇਂ ਆ ਤੁਸੀਂ ਦੇਖ ਸਕਦੇ ਹੋ, ਇਹ ਕਲਮ ਹੁੰਦੀ ਆ ਤੇ ਉੱਪਰੋਂ ਇਹਨੂੰ ਪਿਉਂਦ ਕੀਤਾ ਹੁੰਦਾ ਗਾ।
ਠੀਕ ਹੈ ਜੀ। ਹਾਂਜੀ। ਹਾਂਜੀ। ਹੋਰ ਬਈ ਦਿਖਾਇਓ ਅੱਗੇ ਹਨਾ ਕੀ ਕੀ ਹੈਗਾ ਆਪਣੇ ਕੋਲੇ ਸਾਰੇ।
ਜਿਵੇਂ ਹੁਣ ਆਹ ਇਹਦੇ ਚ ਆਪਣੇ ਕੋਲੇ ਆ ਕਟਹਲ,
ਕਟਹਲ,
ਇਹ ਜਿਹਦੀ ਸਬਜ਼ੀ ਬਣਦੀ ਆ, ਹਾਂ, ਜਿਹਨੂੰ ਕਹਿੰਦੇ ਆ ਵੀ ਸ਼ਾਕਾਹਾਰੀ ਮੀਟ ਆ, ਉਹ ਇਸੇ ਨੂੰ ਕਹਿੰਦੇ ਆ।
ਜਿਹੜਾ ਵੱਡੇ ਵੱਡੇ ਫਰੂਟ ਹੁੰਦੇ ਹਨ।
ਇਹਦੀ ਸਬਜ਼ੀ ਬਣਦੀ, ਇਹਦੇ ਚ ਵੀ ਕਾਫੀ ਵੈਰਾਈਟੀਆਂ ਆਉਂਦੀਆਂ ਹੈਗੀਆਂ।
ਠੀਕ ਹੈ ਜੀ।
ਆਹ ਜਿਵੇਂ ਤੁਸੀਂ ਆਹ ਦੇਖ ਸਕਦੇ ਹੋ, ਇਹ ਅਲਫਾਂਜ਼ੋ ਵੈਰਾਈਟੀ ਆ, ਜਿਹਦੀ ਹਾਈਟ ਵੀ ਦੇਖ ਸਕਦੇ ਹੋ ਤੁਸੀਂ।
ਠੀਕ ਹੈ ਜੀ।
ਆਹ ਰਾਮ ਕੇਲਾ ਜਿਹੜਾ ਆਪਾਂ ਕਹਿ ਦਿੰਦੇ ਆ ਵੀ ਅਸੀਂ ਅਚਾਰ ਹੀ ਪਾਉਣਾ, ਹਾਂ, ਉਹ ਇਹ ਵੈਰਾਈਟੀ ਹੈਗੀ।
ਅਚਾਰ ਵਾਲਾ ਗੋਲ ਅੰਬ ਹੁੰਦਾ ਜਿਹੜਾ। ਠੀਕ ਹੈ ਜੀ।
ਇਹ ਚ 12 ਮਾਸੀ ਪਿਆ ਹੈਗਾ ਉਹ ਪਰਲੇ ਪਾਸੇ, ਤੇ ਲੰਗੜਾ ਵੀ ਮਿਲ ਜੂਗਾ, ਦੁਸ਼ਹਿਰੀ, ਸਾਰੇ ਅੰਬ ਜਿਹੜੇ ਆਪਣੇ ਮੌਸਮ 'ਚ ਹੋ ਜਾਂਦੇ ਆ ਜੀ।
ਹਾਂਜੀ। ਡਰੈਗਨ ਫਰੂਟ ਵੀ ਹਨਾ ਹੈਗਾ ਤੁਹਾਡੇ ਕੋਲੇ?
ਹਾਂ, ਡਰੈਗਨ ਵੀ ਹੈਗਾ ਜੀ। ਬਾਕੀ ਆਪਣੇ ਕੋਲੇ ਜਿਵੇਂ ਅਨਾਰ ਹੋ ਗਿਆ, ਅੰਜੀਰ ਦੀਆਂ 2-3 ਵੈਰਾਈਟੀਆਂ ਮਿਲ ਜਾਣਗੀਆਂ ਜੀ, ਤੇ ਨਿੰਬੂ ਦੀਆਂ ਵੀ 3-4 ਵੈਰਾਈਟੀਆਂ ਮਿਲ ਜਾਣਗੀਆਂ, ਕਿੰਨੂ, ਮੌਸਮੀ, ਮਾਲਟਾ, ਸੰਤਰਾ।
ਠੀਕ ਹੈ ਜੀ। ਹਾਂਜੀ।
ਤੇ
ਬਾਈ ਪਲਾਂਟ ਇੱਥੋਂ ਆ ਕੇ ਲਿਆਣੇ ਪੈਂਦੇ ਆ ਜਾਂ ਡਿਲੀਵਰੀ ਵੀ ਕਰਦੇ ਹੋ ਜੇ ਕਿਸੇ ਨੇ ਘਰੇ ਲਵਾਉਣੇ ਆ?
ਡਿਲੀਵਰੀ ਵੀਰੇ, ਡਿਲੀਵਰੀ ਵੀ ਕਰ ਦਿੰਦੇ ਆ।
ਹਾਂਜੀ।
ਤੇ ਉਹਦਾ ਵੀ ਜਿਵੇਂ ਕਈ ਤਾਂ ਜਿਵੇਂ ਜ਼ਿਆਦਾਤਰ ਜ਼ਿਆਦਾ ਹੁਣ ਬੂਟੇ, ਜਿਵੇਂ ਹੁਣ ਅਸੀਂ ਜਲੰਧਰ ਦੇ ਕੇ ਆਉਣੇ ਆ, ਉੱਥੋਂ ਦੇ ਇੱਕ ਖਾਲਸਾ ਜੀ, ਉਹ ਆਪਣੇ ਤੋਂ ਪਿਛਲੇ ਸਾਲ ਵੀ ਲਗਾਏ ਸੀਗੇ ਬੂਟੇ ਤੇ ਬਹੁਤ ਸੋਹਣਾ ਰਿਜ਼ਲਟ ਰਿਹਾ ਉਹਨਾਂ ਦਾ, ਤੇ ਉਹਨਾਂ ਨੇ ਸਾਡੇ ਤੋਂ 14-15 ਹਜ਼ਾਰ ਦੇ ਬੂਟੇ ਲਏ ਸੀ।
ਹਾਂਜੀ। ਹਾਂਜੀ। ਅੱਛਾ ਜੀ। ਹਾਂਜੀ।
ਤੇ ਉਹਨਾਂ ਦੇ ਆੜੂ ਬਦਾਮ, ਆੜੂ ਵੀ ਲੱਗਿਆ ਤੇ ਅੰਬ ਵੀ ਲੱਗਿਆ। ਤੇ ਐਤਕੀ ਉਹਨਾਂ ਨੇ ਸਪੈਸ਼ਲ ਹੁਣ ਹੋਰ ਬਹੁਤ, ਕਿਉਂਕਿ ਉਹ ਚੰਗੇ ਆ, ਮਤਲਬ ਪੈਸੇ ਟਕੇ ਵੱਲੋਂ ਵੀ ਚੰਗੇ ਆ, ਬਹੁਤ ਫੋਨ ਵੀ ਆਉਂਦੇ ਹੋਰ ਨਰਸਰੀਆਂ ਵਾਲੇ, ਪਰ ਉਹਨਾਂ ਨੇ ਸਾਡੇ ਤੋਂ ਹੀ ਲਿਆ ਬੂਟਾ, ਕਿਉਂਕਿ ਆਪਣੇ ਤੇ ਨਾ ਵੀ ਆਪਣਾ ਜਿਵੇਂ ਜਾਂ ਪਹਿਰਾਵਾ ਵੀ ਆ, ਜਾਂ ਆਪਾਂ ਲਾ ਲਓ ਵੀ ਗੁਰਸਿੱਖ ਕਰਕੇ ਯਕੀਨ ਵੱਧ ਕਰਦੇ ਆ।
ਹੂੰ। ਅੱਛਾ। ਹੂੰ। ਜੀ।
ਯਕੀਨ ਫਿਰ ਜੇ ਆਪਾਂ ਲੋਕਾਂ ਦਾ ਤੋੜਾਂਗੇ ਤਾਂ ਉਹ ਆਪਣੀ ਗਲਤੀ ਆ। ਜੇ ਆਪਾਂ ਚੀਜ਼ ਚੰਗੀ ਦੇਵਾਂਗੇ ਤੇ ਆਪਣੇ ਤੇ ਜੇ ਪਹਿਰਾਵੇ ਤੇ ਦਾਗ ਨਹੀਂ ਆਉਂਦਾ, ਤੇ ਫਿਰ ਆਪਣੀ ਕੁਆਲਿਟੀ ਜਿਹੜੀ ਹੋਊਗੀ ਇੱਕ ਨੰਬਰ ਦੇਵਾਂਗੇ ਫੇਰ ਹੀ ਆ।
ਆਪਣੀ ਗਲਤੀ ਹੈ। ਹੂੰ। ਬਾਈ ਹੁਣ ਜੇ ਗੱਲ ਕਰੀਏ ਆਪਾਂ ਸਮੇਂ ਦੀ ਹਨਾ, ਜਿਵੇਂ ਪਿਛਲੇ ਮਹੀਨੇ ਦੇ ਵਿੱਚ ਪਲਾਂਟ ਲੱਗੇ ਹੈਗੇ, ਹੁਣ ਸਮਾਂ ਹੈਗਾ ਜੀ ਕੋਈ ਵੀ ਪਲਾਂਟ ਲਾ ਸਕਦੇ ਆ?
ਜਿਵੇਂ ਬਈ ਉਹ ਜੂਨ ਜੁਲਾਈ ਦੇ ਵਿੱਚ ਬੂਟੇ ਲਾਉਣੇ ਸ਼ੁਰੂ ਕੀਤੇ, ਰੀਲਾਂ ਚੱਲੀਆਂ ਸੀਗੀਆਂ, ਉਦੋਂ ਗਲਤ ਹੈਗਾ।
ਹਾਂਜੀ। ਠੀਕ ਹੈ ਜੀ।
ਉਦੋਂ ਬਈ ਗਰਮੀ ਬਹੁਤ ਜ਼ਿਆਦਾ ਹੁੰਦੀ ਆ ਵਿੱਚ, ਉਹ ਗਲਤੀ ਮੈਂ ਮੰਨਦਾ, ਕਿਉਂਕਿ ਬਈ ਉਦੋਂ ਸਮਾਂ ਨਹੀਂ ਹੁੰਦਾ ਗਾ ਬੂਟਾ ਲਾਉਣ ਦਾ, ਗਰਮੀ ਬਹੁਤ ਜ਼ਿਆਦਾ ਹੁੰਦੀ ਆ, ਨਾ ਤਾਂ ਪਾਣੀ ਪੂਰਾ ਆਉਂਦਾ ਗਾ, ਕੇਰਾਂ ਆਪਾਂ ਲਾ ਦਿੰਦੇ ਸੜਕਾਂ ਤੇ।
ਹਾਂਜੀ। ਹਾਂਜੀ।
ਕਈ ਬਹੁਤ ਵਧੀਆ ਕੰਮ ਵੀ ਕਰੀ ਜਾਂਦੇ, ਪਰ ਮਾੜਾ ਨਹੀਂ ਕਹਿੰਦੇ, ਪਰ ਮੈਂ ਇੰਨਾ ਕੁ ਹੁੰਦਾ ਵੀ ਅਗਰ ਸਹੀ ਜਾਣਕਾਰੀ ਤੇ ਬੂਟਾ ਲੱਗੇ।
ਹੂੰ। ਹਾਂਜੀ।
ਹਾਂ, ਅਗਸਤ, ਸਤੰਬਰ ਤੇ ਅਕਤੂਬਰ ਵਿੱਚ ਵੀ ਲਾ ਸਕਦੇ ਆ, ਆਪਣਾ ਹੁਣ ਵੀ ਵਧੀਆ ਮੌਸਮ ਆ ਬੂਟਿਆਂ ਦੇ, ਤੇ ਜਾਂ ਲਾਓ ਤੁਸੀਂ ਅੱਧ ਜਨਵਰੀ ਤੋਂ ਬਾਅਦ ਫਰਵਰੀ, ਮਾਰਚ ਤੇ ਅੱਧ ਅਪ੍ਰੈਲ ਤੱਕ ਵੀ ਆਪਾਂ ਲਾ ਸਕਦੇ ਹਾਂ। ਇਹ ਵਧੀਆ ਸਮਾਂ ਹੁੰਦਾ ਗਾ ਉਦੋਂ ਤਾਂ, ਜਿਹੜੇ ਫਰਵਰੀ ਦੇ ਵਿੱਚ ਹਰੇਕ ਬੂਟੇ ਲੱਗ ਜਾਂਦਾ।
ਠੀਕ ਹੈ ਜੀ।
ਇਸ ਟਾਈਮ ਤੇ ਜਿਵੇਂ ਤੁਸੀਂ ਆੜੂ, ਬਦਾਮ, ਆਲੂ ਬੁਖਾਰਾ, ਤੇ ਬੱਗੂ ਗੋਸ਼ਾ ਇਹ ਤਾਂ ਥੋੜਾ ਗਰੇਜ ਕਰੀਏ, ਥੈਲੀ ਵਾਲੇ ਬੂਟੇ ਵੈਸੇ ਲੱਗ ਜਾਂਦੇ ਆ।
ਹਾਂਜੀ।
ਫਿਰ ਉਸ ਤੋਂ ਬਾਅਦ ਬਈ ਉਹ ਪੱਤਝੜ ਦਾ ਸਮਾਂ ਹੁੰਦਾ ਇਹਨਾਂ ਦਾ, ਫਿਰ ਸਰਦੀ 'ਚ ਪੱਤੇ ਸੁੱਟ ਜਾਂਦੇ, ਆਪਣੇ ਮਨ ਦੇ ਵਿੱਚ ਐ ਹੁੰਦਾ ਬੂਟਾ ਸੁੱਕ ਹੀ ਜਾਂਦਾ।
ਠੀਕ। ਹੂੰ।
ਤੋ ਉਹ ਤੋਂ ਥੋੜਾ ਆਪਾਂ ਨੂੰ ਉਹ ਤੋਂ ਗਰੇਜ ਕਰੀਏ ਤਾਂ ਵਧੀਆ ਹੈਗਾ। ਇਹ
ਨਿੰਬੂ ਦੇ ਵਿੱਚ ਬਈ ਆਪਣੇ ਕੋਲੇ ਕਿਹੜੀ ਕਿਹੜੀ ਵੈਰਾਈਟੀ ਹੁੰਦੀ ਹੈ ਜੀ?
ਨਿੰਬੂ ਦੇ ਵਿੱਚ ਵੀਰੇ ਦੋ ਤਰ੍ਹਾਂ ਦਾ ਤਾਂ 12 ਮਾਸੀ ਆ, ਪਾਕਿਸਤਾਨੀ ਨਿੰਬੂ ਵੀ ਮਿਲ ਜੂਗਾ।
ਹਾਂਜੀ।
ਆਹ ਜਿਵੇਂ ਹੁਣ ਆਹ ਚੀਕੂ ਪਿਆ ਗਾ, ਤੇ ਆਹ ਵਾਈਟ ਜਾਮਣ ਪਈ ਆ, ਤੇ ਉੱਪਰ ਇਹ ਦੂਜੀ ਕਾਲੀ ਜਾਮਣ ਪਈ ਆ ਜੀ, ਤੇ ਆਹ ਸੰਤਰਾ ਗਾ, ਤੇ ਇਹ ਦੁਪਰੇ ਆਪਣਾ ਆਹ ਆ ਗਿਆ ਜੀ ਕਿੰਨੂ ਆ ਗਿਆ।
ਠੀਕ ਹੈ। ਹਾਂਜੀ। ਠੀਕ। ਹਾਂਜੀ। ਠੀਕ ਹੈ ਜੀ।
ਤੇ ਉਹ ਜਿਹੜਾ ਤੁਸੀਂ ਆਹ 300 ਬੂਟਾ ਪਿਆ ਜੀ, ਇਹ ਵੀ ਬੁੱਕ ਹੋਇਆ ਹੋਇਆ ਹੈਗਾ।
ਹਾਂਜੀ। ਹਾਂਜੀ।
ਇਹ ਕਿਸੇ ਭਰਾ ਨੇ ਬਾਗ ਲਾਉਣਾ, ਅਬੋਹਰ ਜਾਣਾ ਹੈਗਾ ਇਹ ਬੂਟਾ।
ਇਹ ਵੀ ਕਿੰਨੂ ਆ ਬਈ?
ਇਹ ਮਾਲਟਾ ਜੀ, ਬਲੱਡ ਰੈੱਡ ਮਾਲਟਾ ਇਹ।
ਮਾਲਟਾ। ਠੀਕ ਹੈ ਜੀ, ਜਿਹੜਾ ਅੱਜ ਕੱਲ੍ਹ ਚੱਲਦਾ ਜ਼ਿਆਦਾ ਹਨਾ।
ਹਾਂ ਹਾਂ, ਓਰੀਜਨਲ ਬੂਟਾ ਇਹ।
ਠੀਕ ਹੈ ਜੀ।
ਤੇ ਇਹ ਜਿਵੇਂ ਹੈਗਾ ਸੀਤਾਫਲ ਪਿਆ ਜੀ, ਇਹ ਵੀ ਵਾਹਵਾ ਮਸ਼ਹੂਰ ਜਿਹਾ ਹੋਇਆ ਸੀਗਾ। ਤੇ ਇਹ ਐਵਾਕਾਡੋ ਦਾ ਬੂਟਾ ਜੀ, ਇਹ ਹਾਸ਼ ਵੈਰਾਈਟੀ ਹੈਗੀ।
ਇਹਦਾ ਬਈ ਫਰੂਟ ਬਹੁਤ ਮਹਿੰਗਾ ਹੁੰਦਾ, ਆਪਣੇ ਹੋ ਜਾਂਦਾ ਇਹ?
ਹਾਂ, 1000 12। ਹਾਂ ਬਈ, ਇਹ ਥੋੜਾ ਮਿਹਨਤ ਭਾਲਦਾ ਗਾ, ਮਤਲਬ ਜੇ ਜ਼ਿਆਦਾ ਗਰਮੀ ਆ ਉਦੋਂ ਇਹਨੂੰ ਉੱਪਰ ਚਾਦਰ, ਗ੍ਰੀਨ ਚਾਦਰ ਦਾ ਥੋੜਾ ਜਿੰਨੇ ਕੁ ਥਾਂ ਤੇ ਬੂਟਾ ਹੈਗਾ ਉਹ ਆਪਾਂ ਨੂੰ ਉਹਦਾ ਛਾਂ ਦੇਣੀ ਪਊਗੀ।
ਹੂੰ।
ਇੱਕ ਇਹਨੂੰ ਪਾਣੀ ਦੀ ਬਾਹਲੀ ਮਾਤਰਾ ਦੇ ਵਿੱਚ ਲੋੜ ਨਹੀਂ ਹੁੰਦੀ, ਥੋੜਾ ਉੱਚਾ ਥਾਂ ਕਰਕੇ ਲਾਵਾਂਗੇ ਤਾਂ ਵਧੀਆ ਚੱਲਦਾ ਜੀ ਆਪਣੇ।
ਜੀ। ਬਾਈ ਜਿਵੇਂ ਕਈ ਬੂਟੇ ਹੁੰਦੇ ਆ ਜਿਹੜੇ ਆਪਣੇ ਮੌਸਮ ਨੂੰ ਮੰਨਦੇ ਆ, ਛੇਤੀ ਤਿਆਰ ਹੋ ਜਾਂਦੇ ਆ ਹਨਾ।
ਹੂੰ ਹੂੰ
ਜਿਵੇਂ ਤੁਸੀਂ ਗੱਲ ਕੀਤੀ ਆ, ਕਈ ਵੈਰਾਈਟੀਆਂ ਨੂੰ ਛਾਂ ਦੇਣੀ ਪੈਂਦੀ ਆ, ਪਾਣੀ ਦਾ ਵੱਧ ਖਿਆਲ ਰੱਖਣਾ ਪੈਂਦਾ ਹੈਗਾ।
ਹੂੰ ਹੂੰ।
ਆਪਣੇ ਲੋਕ ਦੇਖਾ ਦੇਖੀ ਬਹੁਤ ਜਾਂਦੇ ਹੈਗੇ ਆ। ਮੇਨ ਜਿਵੇਂ ਆਪਣੇ ਏਰੀਏ ਦੀ ਗੱਲ ਕਰੀਏ, ਮਾਲਵੇ ਦੀ ਗੱਲ ਕਰੀਏ, ਤਾਂ ਜਿਹੜੇ ਜ਼ਿਆਦਾ ਬੂਟੇ ਆਪਣੇ ਇੱਥੇ ਕਾਮਯਾਬ ਹੈਗੇ ਆ ਉਹ ਦੱਸਿਓ ਕਿਹੜੇ 5-6 ਵੈਰਾਈਟੀਆਂ ਜਿਹੜੀਆਂ ਆਪਾਂ ਲਾ ਦਈਏ ਤਾਂ ਚੱਲ ਪੈਂਦੀਆਂ ਨੇ।
ਬਾਈ ਜੇ ਆਪਾਂ ਗੱਲਬਾਤ ਕਰੀਏ, ਨਵਾਂ ਬੰਦਾ ਜੇ ਕੋਈ ਆਉਂਦਾ ਸਾਡੇ ਕੋਲੇ, ਜੋ ਮੈਥੋਂ ਆ ਕੇ ਕਹਿ ਦੂਗਾ ਮੈਂ ਆਵਾਕਾਡੋ ਲਾਉਣਾ, ਤੇ ਮੈਂ ਉਹਨੂੰ ਕਹਿਣਾ ਵੀ ਨਾ ਲਾ।
ਹੂੰ।
ਮੈਂ ਉਹਨੂੰ ਇਹ ਕਹਿਣਾ ਵੀ ਤੂੰ ਅਮਰੂਦ ਤੋਂ ਸ਼ੁਰੂ ਕਰ।
ਹਾਂਜੀ।
ਜੇ ਤੂੰ ਅਮਰੂਦ ਚਲਾ ਲਿਆ ਸਭ ਤੋਂ ਸੌਖਾ ਚੱਲ ਪੈਂਦਾ ਗਾ।
ਜੀ।
ਜੇ ਅਮਰੂਦ ਨਹੀਂ ਨਾ ਚੱਲਿਆ ਫਿਰ ਸਮਝ ਲਓ ਆਪਾਂ ਕਿਸਾਨ ਸਹੀ ਨਹੀਂ, ਆਪਾਂ ਨੂੰ ਵੱਲ ਹੀ ਨਹੀਂ ਕਰ।
ਹੂੰ।
ਅਮਰੂਦ ਲਾਓ ਤੁਸੀਂ ਪਹਿਲਾਂ, ਕਿੰਨੂ, ਮੌਸਮੀ, ਮਾਲਟਾ, ਸੰਤਰਾ ਕੁਛ ਲਾ ਲਓ, ਚੀਕੂ ਲਾ ਲਓ, ਇਹ ਸੌਖੇ ਤਰੀਕੇ ਨਾਲ ਚੱਲ ਪੈਂਦੇ ਆ।
ਹੂੰ।
ਥੋੜਾ ਜਿਹਾ ਅੰਬ ਜਿਹੜਾ ਹੁੰਦਾ ਨਹਿਰੀ ਇਲਾਕਾ ਹੋਵੇ ਜਾਂ ਖੇਤ ਲਾਉਣਾ ਤਾਂ ਵਧੀਆ ਚੱਲ ਪੈਂਦਾ, ਘਰਾਂ ਦੇ ਵਿੱਚ ਥੋੜਾ ਚਲਾਉਣਾ ਇਹ ਔਖਾ ਹੋ ਜਾਂਦਾ।
ਜੀ। ਜੀ।
ਤੇ ਆੜੂ ਵੀ ਆਪਣੇ ਕਈਆਂ ਦੇ ਤਾਂ ਜ਼ਮੀਨ ਤੇ, ਜਿਵੇਂ ਹੁਣ ਸਾਡੇ ਮੈਂ ਘਰੇ ਵੀ ਲਾਏ ਆ, ਆੜੂ ਨਹੀਂ ਚੱਲਿਆ, ਉਹਦੇ ਪਰ ਚਲਾਵਾਂਗੇ ਜ਼ਰੂਰ, ਪਰ ਉਹਦਾ ਅਸੀਂ ਕਰੀ ਜਾਂਦੇ ਆ ਉਹਦਾ ਵੀ ਕਿਵੇਂ ਚੱਲੂਗਾ ਇਹ।
ਹੂੰ।
ਆਮ ਖੇਤ ਵਿੱਚ ਵਧੀਆ ਚੱਲ ਪੈਂਦੇ ਆ।
ਜੀ।
ਤੇ ਤੁਸੀਂ ਲਾਉਣਾ ਵੀ ਆ ਅਨਾਰ ਆ ਲਾ ਲਓ, ਅਮਰੂਦ ਲਾ ਲਓ, ਕਿੰਨੂ, ਮੌਸਮੀ, ਮਾਲਟਾ ਲਾ ਲਓ, ਅੰਜੀਰ ਲਾ ਲਓ ਤੁਸੀਂ, ਇਹ ਸੌਖੇ ਤਰੀਕੇ ਨਾਲ ਬੂਟੇ ਚੱਲਦੇ ਆ ਬਈ। ਤੇ ਜਿਹੜੇ ਦੇਸੀ ਬੂਟੇ ਹੁੰਦੇ ਆ ਇਹਨਾਂ ਨੂੰ ਕਿਵੇਂ ਮਰਜ਼ੀ ਲਾ ਦਿਓ, ਜਿਵੇਂ ਆਪਾਂ ਛਾਂ ਵਾਸਤੇ ਲਾਉਣੇ ਆ ਨਿੰਮਾਂ, ਡੇਕਾਂ, ਜਾਮਣ ਦੇਸੀ ਲਾਉਣੀ ਆ, ਇਹ ਵਧੀਆ ਉਵੇਂ ਵੈਸੇ ਹੀ ਚੱਲ ਪੈਂਦੇ ਆ ਬਈ।
ਠੀਕ ਹੈ ਬਾਈ। ਜੀ। ਬਈ ਬੂਟੇ ਲੈਣ ਆਉਣਾ ਕਿਸੇ ਨੇ ਹਨਾ, ਨਰਸਰੀ ਦਾ ਆਪਣਾ ਐਡਰੈਸ ਦੱਸ ਦਿਓ ਤੇ ਤੁਹਾਡਾ ਨੰਬਰ ਵੀ ਦੱਸ ਦਿਓ ਜੀ।
ਬਈ ਜੇ ਕਿਸੇ ਨੇ ਬੂਟੇ ਲੈਣ ਆਉਣਾ ਤਾਂ ਆਪਣਾ ਪਿੰਡ ਕੌਣੀ ਆ ਜੀ, ਦੋਦੇ ਦੇ ਨਾਲ ਆ, ਤੇ ਸੂਰੇ ਵਾਲਾ ਰੋਡ ਜਾਂਦਾ ਇਹ ਗਾਂ, ਇਹ ਕੋਟਕਪੂਰਾ ਫਰੀਦਕੋਟ ਨੂੰ ਸੜਕ ਜਾਂਦੀ, ਉਸ ਤੇ ਆਪਣੀ ਨਰਸਰੀ ਆ।
ਹੂੰ।
ਜੇ ਗੂਗਲ ਮੈਪ ਤੇ ਸਰਚ ਕਰੋਗੇ HMR nursery ਲਿਖ ਕੇ ਵੀ ਸਰਚ ਕਰ ਸਕਦੇ ਹੋ, ਜਾਂ ਤੁਸੀਂ ਚੰਗੀ ਸੋਚ ਚੰਗੀ ਖੇਤੀ ਲਿਖ ਕੇ ਵੀ ਸਰਚ ਕਰ ਸਕਦੇ ਹੋ। ਤੇ ਫੋਨ ਨੰਬਰ ਬਾਈ, ਮੇਰਾ ਫੋਨ ਨੰਬਰ ਹੈਗਾ ਜੀ 8528319685।
ਜੀ।
ਤੇ ਉਹ ਥੋੜਾ ਜਿਹਾ ਫੋਨ ਵੀਰ ਬਣ ਕੇ ਉਹੀ ਲਾਇਓ ਜੇ ਜਿਹਨੂੰ ਲੋੜ ਹੈਗੀ ਆ ਜ਼ਿਆਦਾ ਜਾਣਕਾਰੀ ਦੀ, ਕਿਉਂਕਿ ਫੋਨ ਬਹੁਤ ਜ਼ਿਆਦਾ ਆਉਂਦੇ ਆ।
ਇੰਟਰਸਟਡ ਜਿਹੜਾ ਬੰਦਾ ਹੈਗਾ ਉਹੀ ਫੋਨ ਕਰੇ।
ਹਾਂ ਬਈ ਫੋਨ ਜ਼ਿਆਦਾ ਆਉਂਦੇ ਆ ਤੇ ਕਈ ਵਾਰ ਚੱਕਿਆ ਨਹੀਂ ਜਾਂਦਾ ਤੇ ਅਗਲਾ ਗੁੱਸਾ ਵੀ ਕਰਦਾ, ਤੇ ਉਹ ਤੁਸੀਂ ਮੈਸੇਜ WhatsApp ਤੇ ਛੱਡ ਦੋਗੇ ਤਾਂ ਬਾਹਲਾ ਵਧੀਆ ਹੈਗਾ।
ਠੀਕ ਹੈ ਬਾਈ, ਧੰਨਵਾਦ ਜੀ ਬਹੁਤ ਬਹੁਤ।
ਧੰਨਵਾਦ ਜੀ।